ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਸਾਹਿਬ ਦਾ ਪਿੰਡ school ਵਿੱਚ ਈਟੀਟੀ ਟੀਚਰ ਹਾਂ। ਮੈਨੂੰ ਅੱਜ ਸਵੇਰੇ ਹੀ ਸਰ ਦੇ ਸਰਪੰਚ ਸਾਹਿਬ ਦੀ ਕਾਲ ਆਈ ਹੈ ਕਿ school ਵਿੱਚ ਰਾਤ ਦੀ ਚੋਰੀ ਹੋ ਚੁੱਕੀ ਹੈ, ਤੇ ਹੁਣ ਮੈਂ ਮੌਕੇ ਤੇ ਆ ਕੇ ਦੇਖਿਆ ਹੈ ਤੇ ਉਹਦੇ ਵਿੱਚ ਸਾਡੇ school ਦਾ ਪ੍ਰੋਜੈਕਟਰ, ਐਲਈਡੀ ਸੀਗੀ, ਕੰਪਿਊਟਰ ਸੈੱਟ ਹੈ, ਉਹਦੇ ਨਾਲ ਦੋ ਕੀਬੋਰਡ ਸੀਗੇ ਤੇ school ਦੇ ਅਲਮਾਰੀਆਂ ਵਿੱਚੋਂ ਵੀ ਸਾਰਾ ਸਮਾਨ ਕੱਢ ਕੇ ਫਰੋਲਿਆ ਗਿਆ ਹੈ ਤੇ school ਦੇ ਜਿਹੜੇ ਲੋਕ ਹੈ ਉਹ ਵੀ ਚੰਗੀ ਤਰ੍ਹਾਂ ਤੋੜ ਕੇ ਕੀਤੀ ਗਈ ਹੈ ਤੇ ਹੋਰ ਵੀ ਸਮਾਨ ਦੀ ਅਸੀਂ ਦੇਖ ਰਹੇ ਹਾਂ, ਛੋਟਾ ਮੋਟਾ ਸਮਾਨ ਬਾਕੀ ਵੀ ਚੋਰੀ ਕੀਤਾ ਜਾ ਚੁੱਕਿਆ ਹੈ, ਬੱਚਿਆਂ ਦੇ ਨਾਲ ਰਿਲੇਟਡ ਹੈਗਾ ਹੈ। ਤੇ ਮੈਂ ਇਸ ਸੰਬੰਧੀ ਆਪਣੇ ਐਸਐਚਓ ਸਰ ਨਾਲ ਵੀ ਕੀਤੀ ਕੰਪਲੇਂਟ ਕੀਤੀ ਹੈ, ਇੱਕ ਸੌ ਦੋ ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ, ਬਾਰਾਂ ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ ਤੇ ਰਿਟਨ ਵਿੱਚ ਹੁਣ ਸਰਪੰਚ ਸਾਹਿਬ ਨੂੰ ਵੀ ਦੇ ਦਿੱਤਾ ਗਿਆ ਹੈ।
ਬਾਰਾਂ ਨੰਬਰ।
ਇਸ ਸੰਬੰਧੀ ਮੈਂ ਆਪਣੇ ਦਫ਼ਤਰ ਵੀ ਰਿਪੋਰਟ ਕਰ ਚੁੱਕੀ ਹਾਂ।
ਮੈਮ, ਕਿੰਨਾ ਕੁ ਟੋਟਲ ਲੱਗਦਾ ਨੁਕਸਾਨ ਹੋ ਗਿਆ?
ਸਰ ਜੀ, ਇਹ ਡੇਢ ਦੋ ਲੱਖ ਦੇ ਨੇੜੇ ਤੇੜੇ ਹੈਗਾ, ਕਿਉਂਕਿ ਸੱਠ ਸੱਤਰ ਹਜ਼ਾਰ ਦਾ ਤਾਂ ਪ੍ਰੋਜੈਕਟਰ ਹੀ ਹੈ, ਬਾਕੀ ਕੰਪਿਊਟਰ ਹੈਗਾ, ਐਲਈਡੀ ਹੈਗੀ ਹੈ, ਡੇਢ ਦੋ ਲੱਖ ਦੇ ਵਿੱਚ ਦਾ ਹੈਗਾ।
ਪਹਿਲਾਂ ਤਾਂ ਨਹੀਂ ਮੈਮ ਕਦੀ ਇੱਥੇ ਇਦਾਂ ਕੋਈ ਗੱਲਬਾਤ ਹੋਈ school 'ਚ?
ਸਰ, ਪਹਿਲਾਂ ਵੀ ਮੇਰੇ ਆਉਣ ਤੋਂ, ਮੈਨੂੰ ਹਜੇ ਸਾਲ ਹੀ ਹੋਇਆ ਜੁਆਇਨ ਕੀਤੇ ਨੂੰ, ਤੇ ਇਹ ਤੋਂ ਪਹਿਲਾਂ ਵੀ ਕਹਿੰਦੇ ਸਿਲੰਡਰ ਵਗੈਰਾ ਤਾਂ ਹੋਰ ਫਿਲਟਰ ਸੀਗਾ, ਉਹ ਸਮਾਨ ਵੀ ਚੋਰੀ ਹੋ ਚੁੱਕਾ ਹੈ ਇੱਥੋਂ।
ਮੈਮ, ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ ਸਰ?
ਸਰ, ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਸਕੂਲਾਂ ਵਿੱਚ ਕੋਈ ਚੌਂਕੀਦਾਰ ਕੀਤਾ ਜਾਵੇ ਤਾਂ ਜਿਹੜਾ school ਦਾ ਨੁਕਸਾਨ ਹੋਇਆ ਉਸ ਸੰਬੰਧੀ ਕੋਈ ਹੈਲਪ ਕੀਤੀ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਅੱਗੇ ਤੋਂ ਬਾਧਾ ਨਾ ਆਵੇ।
ਮੇਰਾ ਨਾਮ ਰਜਵੰਤ ਕੌਰ ਆ। ਮੈਂ ਇੱਥੇ ਸਾਹਿਬ ਦੇ ਪਿੰਡ ਬੀਐਲਓ, ਦੋ ਸੌ ਉਨੱਤੀ ਨੰਬਰ ਬੂਥ ਨੰਬਰ ਆ ਇਹ।
ਜੀ।
ਤੇ ਇੱਥੇ ਸਵੇਰੇ ਅੱਜ ਸਾਡੀ ਟ੍ਰਾਇਲ ਸੀਗੀ ਸਾਢੇ ਨੌਂ ਵਜੇ ਕੈਮਰਿਆਂ ਦੀ, ਤੇ ਮੈਂ ਸਾਢੇ ਨੌਂ ਵਜੇ ਲਿਆਉਣਾ ਹੀ ਸੀ ਤੇ ਨੌਂ ਵਜੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਮੈਨੂੰ ਕਿ ਸਕੂਲੇ ਚੋਰੀ ਹੋ ਗਈ ਆ। ਤੇ ਉਸੇ ਟਾਈਮ ਹੀ ਜਦੋਂ ਅਸੀਂ school ਆਣ ਕੇ ਦੇਖਿਆ ਤੇ ਸਾਡਾ camera ਵੀ ਜਿਹੜਾ ਸੀਗਾ, ਚੋਣ ਕਮਿਸ਼ਨ ਦਾ camera ਚੋਰੀ ਸੀਗਾ, ਇੱਥੇ ਹੈ ਨਹੀਂ ਸੀਗਾ।
ਇਕੱਲਾ ਉਹੀ ਸਮਾਨ camera ਚੋਰੀ ਹੋਇਆ ਜਾਂ ਹੋਰ ਵੀ ਸਮਾਨ ਚੋਰੀ ਹੋਇਆ?
ਇਹ ਬਾਕੀ ਜਿਹੜਾ ਸੀਗਾ school ਦਾ ਸਮਾਨ ਸੀਗਾ, ਸਾਡਾ ਜਿਹੜਾ camera ਹੀ ਸੀਗਾ ਉਹ ਹੀ ਚੋਰੀ ਹੋਇਆ ਇੱਥੇ। ਤੇ ਇਹਦੇ ਬਾਰੇ ਜਿਹੜੀ ਰਿਪੋਰਟ ਆ ਅਸੀਂ ਉਹ ਆਪਣੇ ਦੇ ਦਿੱਤੀ ਆਫਿਸ ਦੇ ਵਿੱਚ।
ਮੈਮ ਇਹਦੀ ਠੀਕ।
ਹਾਂਜੀ, ਐਸਡੀਐਮ ਦਫ਼ਤਰ ਰਿਪੋਰਟ ਦੇ ਦਿੱਤੀ, ਉੱਪਰ ਵੀ ਅਸੀਂ ਚੋਣ ਕਮਿਸ਼ਨ ਤੱਕ ਵੀ ਜਿਹੜੀ ਸਾਡੀ ਰਿਪੋਰਟ ਪਹੁੰਚ ਗਈ ਹੈ ਕਿ camera ਚੋਰੀ ਹੋ ਗਿਆ ਸਾਡਾ।
ਠੀਕ।
ਹਾਂਜੀ।
ਮੈਂ ਸਰਪੰਚ ਚਰਨਜੀਤ ਸਿੰਘ ਸਾਹਿਬ ਦਾ ਪਿੰਡ।
ਤੇ ਕੀ ਗੱਲਬਾਤ ਹੋਈ ਜੀ?
ਗੱਲ ਇਸ ਤਰ੍ਹਾਂ, ਕੱਲ ਰਾਤ, ਅੱਜ ਰਾਤ ਉਨੱਤੀ ਪੰਜ ਨੂੰ ਸਾਡੇ ਪਿੰਡ ਦੇ ਪ੍ਰਾਇਮਰੀ school ਦੇ ਵਿੱਚ ਚੋਰਾਂ ਨੇ ਆਣ ਕੇ ਭੰਨ ਤੋੜ ਕੀਤੀ ਹੈ, ਜਿਹਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੈ ਹੋ ਗਿਆ ਹੈ। ਜਿਹਦੇ ਵਿੱਚ ਸਾਡਾ ਸਮਾਨ ਜਿਹੜਾ ਗਿਆ ਹੈ, ਕੰਪਿਊਟਰ ਸੈੱਟ, ਕੀਬੋਰਡ ਦੋ set, C P U, L C D, projector set, ਅਲਮਾਰੀਆਂ ਦੀ ਭੰਨ ਤੋੜ, ਪੰਪ, ਦਰਵਾਜ਼ੇ ਦੀ ਭੰਨ ਤੋੜ ਅਹ, ਅਤੇ ਹੋਰ ਛੋਟਾ ਮੋਟਾ ਸ- ਸਮਾਨ ਜਿਹੜਾ ਚੋਰੀ ਹੋਇਆ ਹੈ।
ਇਲੈਕਸ਼ਨ ਕਮਿਸ਼ਨ ਦਾ camera?
ਇੱਕ ਇਲੈਕਸ਼ਨ ਕਮਿਸ਼ਨ ਦਾ camera ਪਰਸੋਂ ਹੀ ਲਾ ਕੇ ਗਏ ਨੇ, ਉਹ ਵੀ ਰਾਤ ਚੋਰੀ ਕਰਕੇ ਲੈ ਗਏ ਨੇ।
ਇਹ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਇਦਾਂ ਕਿ ਸਾਡਾ ਇਹ ਮੁੰਡਾ ਇੱਥੇ ਕੰਮ ਕਰਦੇ ਨੇ ਸਾਫ ਸਫਾਈ ਦਾ ਨਾ school ਦੇ ਵਿੱਚ, ਇਹ ਸਾਫ ਸਫਾਈ ਕਰਕੇ ਤੇ ਅੱਜ ਇੱਥੋਂ ਕੋਲੋਂ ਲੰਘ ਰਹੇ ਸੀ ਤੇ ਇਹਨਾਂ ਨੇ ਵੇਖਿਆ ਕਿ ਦਰਵਾਜ਼ੇ ਖੁੱਲੇ ਨੇ। ਜਦੋਂ ਦਰਵਾਜ਼ੇ ਖੁੱਲੇ ਵੇਖ ਕੇ ਤੇ ਇਹ ਅੱਗੇ ਹੋਇਆ, ਇਹਨੇ ਵੇਖੇ ਤੇ ਮੈਨੂੰ ਫੋਨ ਕਰਤਾ, ਮੈਂ ਸਰਪੰਚ ਨੂੰ ਫੋਨ ਕੀਤਾ ਪਿੰਡ ਵਾਲੇ ਨੂੰ। ਮੈਨੂੰ ਉਹ ਕਹਿੰਦੇ ਵੀ school ਦੇ ਵਿੱਚ ਚੋਰੀ ਹੋ ਗਈ ਹੈ, ਤੇ ਮੈਂ ਆਣ ਕੇ ਦੇਖਿਆ ਵਾਕਈ ਜਿਹੜਾ ਸਾਡਾ ਸਮਾਨ ਸੀ school ਦਾ ਉਹ ਚੋਰੀ ਕਰਕੇ ਚੋਰ ਲੈ।
ਟੋਟਲ ਕਿੰਨੇ ਕੁ ਦਾ ਜਿਹੜਾ ਲੱਗਦਾ ਨੁਕਸਾਨ ਹੋ ਗਿਆ?
ਮੇਰੇ ਹਿਸਾਬ ਨਾਲ ਤੇ ਇੱਕ ਲੱਖ ਤੋਂ ਉੱਪਰ ਦਾ ਸਮਾਨ ਹੋਣਾ।
ਜੀ। ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲੋਂ ਮੰਗ ਕੀਤੀ ਜਾਂਦੀ ਕਿ ਇਹੋ ਜਿਹੇ ਜਿਹੜੇ ਨਸ਼ਈ ਬੰਦੇ ਨੇ, ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ।